ਇਹਨਾਂ ਦੇ ਨਾਲ ਵੀ ਕੁੱਟਮਾਰ ਹੋਈ ਹੈ। ਸੱਤ ਦੇ ਅੱਠ ਦਿਨ ਪਹਿਲਾਂ ਮੇਰੇ ਸੱਸ ਸਹੁਰੇ ਨਾਲ ਕੁੱਟਮਾਰ ਹੋਈ ਸੀ। ਉਹਨਾਂ ਨੇ ਮੈਨੂੰ ਉਦੋਂ ਧਮਕੀ ਦਿੱਤੀ ਸੀ ਵੀ ਜੇ ਤੁਸੀਂ ਕੁਝ ਵੀ ਕੀਤਾ, ਅਸੀਂ ਤੁਹਾਡੇ ਹਸਬੈਂਡ ਨੂੰ ਵੀ ਮਾਰ ਦਾਂਗੇ। ਉਹੀ ਗੱਲ ਹੋਈ, ਕੱਲ੍ਹ ਇਹ ਕੰਮ ਲਾਣ ਗਏ ਹੋਏ ਸੀਗੇ, ਇਹਨਾਂ ਉੱਤੇ ਵੀ ਸ਼ਾਮੀ ਸੱਤ ਵਜੇ ਹਮਲਾ ਹੋਇਆ। ਕਾਰਨ ਸਰ ਇਹ ਹੈ ਕਿ ਜਦੋਂ ਮੈਂ ਵਿਆਹੀ ਹੋਈ ਆਈ ਤਿੰਨ ਸਾਲ ਤੋਂ, ਇਹਨਾਂ ਨੇ ਮੇਰੇ ਨਾਲ ਛੇੜਖਾਨੀ ਕਰਦੇ ਸੀ। ਇਹ ਨਾਲ ਵਾਲੇ ਗੁਆਂਢੀ, ਉਹਨਾਂ ਸਾਡਾ ਵਿਹੜਾ ਨੀਵਾਂ ਹੈ, ਉਹਨਾਂ ਦੇ ਘਰ ਉੱਚੇ ਨੇ। ਉਹ ਉੱਤੇ ਚੜ੍ਹ ਕੇ ਚੁਬਾਰੇ ਤੇ ਮੇਰੇ ਨਾਲ ਛੇੜਖਾਨੀ ਕਰਨਾ, ਕਦੇ ਇਹਨਾਂ ਨੇ ਬਜਰੀ ਮਾਰਨਾ, ਕਦੇ ਇਹਨਾਂ ਨੇ ਮੇਰੇ ਤੋਂ ਨੰਬਰ ਮੰਗਣਾ। ਜਦੋਂ ਮੈਂ ਇਹਨਾਂ ਨੂੰ ਨੰਬਰ ਦੇਣ ਤੋਂ ਮਨਾ ਕੀਤਾ ਤਾਂ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਜੇ ਤੂੰ ਨੰਬਰ ਨਾ ਦਿੱਤਾ, ਅਸੀਂ ਤੇਰੇ ਘਰ ਵਾਲੇ ਨੂੰ ਮਾਰ ਦਾਂਗੇ। ਇਹ ਮਾਮਲਾ ਜਦੋਂ ਮੈਂ ਵਿਆਹੀ ਸੀ, ਕਾਫੀ ਵਾਰ ਮੰਮੀ ਡੈਡੀ ਨੇ ਇਹਨਾਂ ਨਾਲ ਗੱਲ ਕੀਤੀ ਵੀ ਕਿਉਂ ਛੇੜਦੇ ਆ, ਘਰੇ ਵੀ ਜਾ ਕੇ ਆਏ ਉਹਨਾਂ ਦੇ, ਸਮਝਾਇਆ। ਚਲੋ ਪਹਿਲਾਂ ਵਿੱਚ ਨੂੰ ਰੁਕ ਗਏ ਸੀਗੇ। ਹੁਣ ਇੱਕ ਸਾਲ ਤੋਂ ਇਹਨਾਂ ਨੇ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕੀਤਾ। ਬੋਲਚਾਲ ਬੰਦ ਹੋ ਗਈ ਸੀ ਇਸੇ ਗੱਲ ਪਿੱਛੇ, ਲੜਾਈ ਪਿੱਛੇ।
ਕੀ ਨਾਮ ਹੈ ਜੀ?
ਕੋਮਲ।
ਕੀ ਮਾਮਲਾ ਕੀ ਹੈ ਜੀ ਤੁਹਾਡਾ, ਜਿਹੜੇ ਐਡਮਿਟ ਹੋਏ ਆ ਤੁਹਾਡੇ ਘਰ ਵਾਲੇ, ਤੇ ਤੁਹਾਡੇ ਕੀ ਲੱਗਦੇ ਆ ਜਿਹੜੇ ਲੇਡੀਜ਼ ਐਡਮਿਟ ਹੈ?
ਜੀ, ਜਿਹੜੇ ਅੰਦਰ ਨੇ ਉਹ ਮੇਰੇ ਸੱਸ ਨੇ, ਇੱਕ ਮੇਰੇ ਸਹੁਰਾ ਜੀ ਨੇ, ਇਹ ਮੇਰੇ ਹਸਬੈਂਡ ਨੇ ਸੰਦੀਪ। ਇਹਨਾਂ ਦੇ ਨਾਲ ਵੀ ਕੁੱਟਮਾਰ ਹੋਈ ਹੈ। ਸੱਤ ਦੇ ਅੱਠ ਦਿਨ ਪਹਿਲਾਂ ਮੇਰੇ ਸੱਸ ਸਹੁਰੇ ਨਾਲ ਕੁੱਟਮਾਰ ਹੋਈ ਸੀ। ਉਹਨਾਂ ਨੇ ਮੈਨੂੰ ਉਦੋਂ ਧਮਕੀ ਦਿੱਤੀ ਸੀ ਵੀ ਜੇ ਤੁਸੀਂ ਕੁਝ ਵੀ ਕੀਤਾ, ਅਸੀਂ ਤੁਹਾਡੇ ਹਸਬੈਂਡ ਨੂੰ ਵੀ ਮਾਰ ਦਾਂਗੇ। ਉਹੀ ਗੱਲ ਹੋਈ, ਕੱਲ੍ਹ ਇਹ ਕੰਮ ਲਾਣ ਗਏ ਹੋਏ ਸੀਗੇ, ਇਹਨਾਂ ਉੱਤੇ ਵੀ ਸ਼ਾਮੀ ਸੱਤ ਵਜੇ ਹਮਲਾ ਹੋਇਆ। ਇਹਨਾਂ ਦੇ ਕਿਰਚਾ ਕੁਰਚਾ ਮਾਰੀਆਂ ਗਈਆਂ, ਰੋੜਾਂ ਮਾਰੀ ਗਈਆਂ, ਇਹਨਾਂ ਦੇ ਬਹੁਤ ਜ਼ਖਮੀ ਕੀਤਾ ਗਿਆ ਇਹਨਾਂ ਨੂੰ।
ਕੀ ਕੰਮ ਕੀ ਕਰਦੇ ਆ ਤੁਹਾਡੇ ਘਰ ਵਾਲੇ?
ਇਹ ਰੇਹੜੀ ਚਲਾਉਂਦੇ ਆ ਤੇ ਦਿਹਾੜੀ ਲਾਉਂਦੇ ਆ।
ਤੇ ਤੁਹਾਡੇ ਮਦਰ ਹਰੀ ਸਾਰੇ, ਸਾਸੂ ਮਾਂ ਦੀ?
ਮ- ਉਹ ਮੰਮਾ ਕਿਸੇ ਦੇ ਘਰ ਕੰਮ ਲੱਗੇ ਹੋਏ ਸੀਗੇ ਉਹਨਾਂ ਨੂੰ।
ਕਾਰਨ ਕੀ ਹੈ, ਕਾਰਨ ਕੀ ਹੈ ਹਮਲਾ ਕਰਨ ਦਾ?
ਕਾਰਨ ਕਾਰਨ ਸਰ ਇਹ ਹੈ ਕਿ ਜਦੋਂ ਮੈਂ ਵਿਆਹੀ ਹੋਈ ਆਈ ਤਿੰਨ ਸਾਲ ਤੋਂ, ਇਹਨਾਂ ਨੇ ਮੇਰੇ ਨਾਲ ਛੇੜਖਾਨੀ ਕਰਦੇ ਸੀ। ਇਹ ਨਾਲ ਵਾਲੇ ਗੁਆਂਢੀ, ਉਹਨਾਂ ਸਾਡਾ ਵਿਹੜਾ ਨੀਵਾਂ ਹੈ, ਉਹਨਾਂ ਦੇ ਘਰ ਉੱਚੇ ਨੇ। ਉਹ ਉੱਤੇ ਚੜ੍ਹ ਕੇ ਚੁਬਾਰੇ ਤੇ ਮੇਰੇ ਨਾਲ ਛੇੜਖਾਨੀ ਕਰਨਾ, ਕਦੇ ਇਹਨਾਂ ਨੇ ਬਜਰੀ ਮਾਰਨਾ, ਕਦੇ ਇਹਨਾਂ ਨੇ ਮੇਰੇ ਤੋਂ ਨੰਬਰ ਮੰਗਣਾ। ਜਦੋਂ ਮੈਂ ਇਹਨਾਂ ਨੂੰ ਨੰਬਰ ਦੇਣ ਤੋਂ ਮਨਾ ਕੀਤਾ ਤਾਂ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਜੇ ਤੂੰ ਨੰਬਰ ਨਾ ਦਿੱਤਾ, ਅਸੀਂ ਤੇਰੇ ਘਰ ਵਾਲੇ ਨੂੰ ਮਾਰ ਦਾਂਗੇ।
ਤੁਸੀਂ ਜਾਣਦੇ ਹੋ ਉਹਨਾਂ ਨੂੰ?
ਹਾਂਜੀ।
ਜਾਣਦੇ ਹੋ? ਪਹਿਲਾਂ ਵੀ ਜਾਣਦੇ ਸੀ ਵਿਆਹ ਤੋਂ ਪਹਿਲਾਂ?
ਹਾਂਜੀ। ਨਹੀਂ ਜੀ, ਕਦੇ ਵੀ ਨਹੀਂ।
ਬਸ ਤੁਹਾਨੂੰ ਛੇੜਖਾਨੀ ਤੇ ਛੇੜਛਾੜ ਕਰਦੇ ਸੀ, ਤੇ ਉਹ ਰੰਜਿਸ਼ ਨੂੰ ਇਹਨਾਂ ਨੂੰ ਕੁੱਟਮਾਰ ਕੀਤੀ ਹੈ।
ਹਾਂਜੀ। ਹਾਂਜੀ।
ਇਹ ਕਿੰਨੀ ਵਾਰ ਹੋ ਚੁੱਕਿਆ ਹੈ ਮਾਮਲਾ?
ਇਹ ਮਾਮਲਾ ਜਦੋਂ ਮੈਂ ਵਿਆਹੀ ਸੀ, ਕਾਫੀ ਵਾਰ ਮੰਮੀ ਡੈਡੀ ਨੇ ਇਹਨਾਂ ਨਾਲ ਗੱਲ ਕੀਤੀ ਵੀ ਕਿਉਂ ਛੇੜਦੇ ਆ, ਘਰੇ ਵੀ ਜਾ ਕੇ ਆਏ ਉਹਨਾਂ ਦੇ, ਸਮਝਾਇਆ। ਚਲੋ ਪਹਿਲਾਂ ਵਿੱਚ ਨੂੰ ਰੁਕ ਗਏ ਸੀਗੇ। ਹੁਣ ਇੱਕ ਸਾਲ ਤੋਂ ਇਹਨਾਂ ਨੇ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕੀਤਾ। ਬੋਲਚਾਲ ਬੰਦ ਹੋ ਗਈ ਸੀ ਇਸੇ ਗੱਲ ਪਿੱਛੇ, ਲੜਾਈ ਪਿੱਛੇ। ਫਿਰ ਇਹਨਾਂ ਨੇ ਬਾਰਾਂ ਤਰੀਕ ਸ਼ਾਮੀ ਅੱਠ ਵਜੇ ਮੰਮੀ ਡੈਡੀ ਤੇ ਹਮਲਾ ਕਰਤਾ, ਜਦੋਂ ਕੋਈ ਘਰੇ ਨਹੀਂ ਸੀਗਾ।
ਕਿਤਨੇ ਲੋਕ ਆਏ ਸੀ?
ਇਹ ਘੱਟੋ ਘੱਟ ਸੱਤ ਅੱਠ ਜਣੇ ਸੀਗੇ ਜੀ।
ਕੀ ਕੀ ਫੜਿਆ ਸੀ ਇਹਨਾਂ ਨੇ ਹੱਥ ਵਿੱਚ, ਕਿਹੜੇ ਚੱਲ?
ਰੋੜਾਂ ਸੀਗੀ, ਗਾਤਰੇ ਵਾਲੀ ਕਿਰਪਾਨ ਸੀ, ਇਹਨਾਂ ਕੋਲ ਡੰਡੇ ਸੀਗੇ, ਕੜਾ ਮਾਰਿਆ ਇਹਨਾਂ ਨੇ ਮੰਮੀ ਦੇ ਕੰਨ ਦੀ ਹੱਡੀ ਤੇ। ਇਹਨਾਂ ਕੋਲ ਹਥਿਆਰ ਬਹੁਤ ਸੀਗੇ।
ਕੱਲ ਤੁਹਾਡੇ ਘਰ ਵਾਲੇ ਦੇ ਉੱਤੇ ਹਮਲਾ ਹੋਇਆ
ਇਹ ਹਾਂਜੀ, ਇਹਨਾਂ ਕੋਲ ਇੱਕ ਦ- ਦੇਸੀ ਕੱਟਾ ਵੀ ਲੱਗ ਲਾ ਰੱਖਿਆ ਇਹਨਾਂ ਨੇ।
ਕੱਲ?
ਹਾਂਜੀ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਜਦ ਤੁਹਾਡੇ ਘਰ ਵਾਲੇ ਨੂੰ ਕੁੱਟਮਾਰ ਕੀਤੀ ਹੈ?
ਇਹ ਕੱਲ ਸ਼ਾਮੀ ਸੱਤ ਵਜੇ ਦੀ ਵਾਰਦਾਤ ਹੈ ਜੀ।
ਤੇ ਇਹਨਾਂ ਨੇ ਕੰਪਲੇਨ ਲਿਖਾਈ ਹੈ?
ਹਾਂਜੀ, ਇਹ ਸਿੱਧਾ ਥਾਣੇ ਗਏ ਸੀ, ਥਾਣੇ ਵਾਲਿਆਂ ਨੇ ਨਹੀਂ ਲਿਖਿਆ, ਸਿੱਧਾ ਆਟੋ ਕਰਵਾ ਕੇ ਇਹਨੂੰ ਥ- ਉਰੇ ਭੇਜਤਾ ਹਸਪੀਟਲ।
ਨਹੀਂ, ਤੁਹਾਡੇ ਮਦਰ ਦੀ ਐਮਐਲਆਰ ਵਗੈਰਾ ਕਟਾਈ ਹੈ ਤੁਸੀਂ?
ਹਾਂਜੀ।
ਕੀ ਕਹਿੰਦੇ ਹੁਣ, ਕਿੱਦਾਂ ਦੀ ਇਨਸਾਫ ਦੀ ਘਰ ਮੰਗ ਕਰਦੇ?
ਸਾਨੂੰ ਇਨਸਾਫ ਚਾਹੀਦਾ, ਕਿਉਂਕਿ ਹਲੇ ਵੀ ਉਹ ਸਾਨੂੰ ਧਮਕੀਆਂ ਦੇ ਰਹੇ ਆ ਵੀ ਅਸੀਂ ਇਹਨਾਂ ਨੂੰ ਮਾਰ ਕੇ ਹੀ ਸਿੱਟਣਾ। ਸਾਨੂੰ ਇਨਸਾਫ ਚਾਹੀਦਾ। ਉਹ ਨਸ਼ਾ ਵੇਚਦੇ ਆ, ਉਹਨਾਂ ਤੇ ਪਰਚੇ ਵੀ ਚੱਲ ਰਹੇ ਨੇ। ਉਹ ਚਿੱਟਾ ਸਾਡੇ ਘਰੇ ਗੇਰ ਕੇ ਸਾਨੂੰ ਵੀ ਫਸਾ ਸਕਦੇ ਆ। ਸਾਨੂੰ ਇਨਸਾਫ ਚਾਹੀਦਾ।
ਕੀ ਨਾਮ ਹੈ ਇਹਨਾਂ ਦੇ ਜਿਹੜੇ ਹਮਲਾ ਕਰਨ ਆਏ ਸੀ, ਜਾਣਦੇ ਹੋ ਉਹਨਾਂ ਨੂੰ? ਕੀ ਨਾਮ ਹੈ?
ਹਾਂਜੀ, ਪਹਿਲਾਂ ਹਜ਼ੂਰਾ ਸਿੰਘ, ਦੂਜਾ ਜਗਤਾਰ ਸਿੰਘ, ਉਹਨਾਂ ਦਾ ਭਾਣਜਾ ਬਿੰਦਰ, ਉਹਨਾਂ ਦੀ ਵਾਈਫ ਬੇਬੀ, ਉਹਨਾਂ ਦਾ ਛੋਟਾ ਬੇਟਾ ਸ਼ਰਨ, ਉਹਨਾਂ ਦਾ ਬ੍ਰਦਰ ਗੁਲਜ਼ਾਰ, ਇੱਕ ਬਾਬਾ ਗੁਰਮੀਤ ਜੀ।
ਤੇ ਕੀ ਕੀ ਕੰਮ ਕਰਦੇ ਆ ਸਾਰੇ?
ਇਹ ਸਾਰੇ ਜੀ ਇੱਕ ਇਹਨਾਂ ਦੀ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਆ, ਹੋਰ ਇਹਨਾਂ ਦਾ ਕੋਈ ਨਹੀਂ, ਬਾਕੀ ਇਹਨਾਂ ਦਾ ਸਿਰਫ ਨਸ਼ੇ ਦਾ ਕੰਮ ਹੈ।
ਨਹੀਂ, ਤੁਸੀਂ ਜਿੱਦਾਂ ਕਹਿ ਰਹੇ ਹੋ ਤਿੰਨ ਸਾਲ ਤੋਂ ਹੋ ਗਿਆ ਛੇੜਖਾਨੀ ਕਰਦੇ, ਕਦੀ ਪੁਲਿਸ ਨੂੰ ਤੁਸੀਂ ਇਤਲਾਹ ਨਹੀਂ ਦਿੱਤੀ?
ਸਰ, ਇਹਨਾਂ ਦੇ ਘਰੇ ਬਹੁਤ ਵਾਰੀ ਸਮਝਾਣਗੇ, ਸਮਝ ਗਏ ਸੀ, ਤੁਹਾਨੂੰ ਦੱਸ ਤਾਂ ਰਹੀ ਹਾਂ ਸਰ, ਇੱਕ ਸਾਲ ਤੋਂ ਜ਼ਿਆਦਾ ਹੋਰ ਕਰਨ ਲੱਗਿਆ ਤੰਗ, ਜਦੋਂ ਤੋਂ ਅਸੀਂ ਬੋਲਚਾਲ ਬੰਦ ਕੀਤੀ ਹੈ।
ਪੁਲਿਸ ਆਈ ਸੀ ਬਿਆਨ ਲੈਣ ਤੁਹਾਡੇ?
ਹਾਂਜੀ, ਮੰਮੀ ਮੰਮੀ ਦੇ ਲੈ ਕੇ ਗਏ, ਬਾਕੀ ਹੋਰ ਕਿਸੇ ਦੇ ਲੈ ਕੇ ਨਹੀਂ ਗਏ, ਮੁੜ ਕੇ ਆਏ ਨਹੀਂ। ਚਾਰ ਦਿਨਾਂ ਬਾਅਦ ਵੈਸੇ ਹੀ ਬਿਆਨ ਲੈਣ ਆਏ, ਮੁੜ ਕੇ ਫੇਰ ਨਹੀਂ ਆਏ। ਅੱਜ ਅੱਠ ਦਿਨ ਹੋ ਗਏ ਜੀ।
ਠੀਕ।
ਹਾਂਜੀ, ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਮੈਂ ਕਾਰਵਾਈ ਇਹ ਚਾਹੁੰਦਾ ਜੀ, ਕਿਉਂਕਿ ਮੇਰੇ ਘਰਦਿਆਂ ਨੂੰ ਵੀ ਬਹੁਤ ਜ਼ਿਆਦਾ ਉਹ ਹੈ ਜੀ, ਡਰ ਹੈ ਜੀ, ਕਿਉਂਕਿ ਇਹ ਕੁਛ ਵੀ ਕਰ ਸਕਦੇ ਜੀ। ਇਹ ਵੱਡੇ ਨਸ਼ਾ ਤਸਕਰ ਨੇ ਜੀ। ਇਹਨਾਂ ਦਾ ਭੁੱਕੀ ਫੀਮ ਦਾ ਬਹੁਤ ਵੱਡਾ ਵਪਾਰ ਹੈ ਜੀ ਇਹਨਾਂ ਦਾ। ਐਨ ਡੀ ਪੀ ਐਸ ਦੇ ਇਹਨਾਂ ਦੇ ਪਰਚੇ ਚੱਲ ਰਹੇ ਨੇ ਜੀ। ਇਹਨਾਂ ਸਾਰਿਆਂ ਦੇ ਪਰਚੇ ਚੱਲ ਰਹੇ ਜੀ। ਪਿੰਡੋਂ ਭੱਜ ਕੇ ਬਹਾਦਰਗੜ੍ਹ ਹਲੇ ਬਾਰਾਂ ਸਾਲ ਹੋਏ ਆ ਜੀ ਇਹਨਾਂ ਨੂੰ ਬਸੇ ਨੂੰ। ਇਹਨਾਂ ਨੇ ਸਾਰਾ ਬਹਾਦਰਗੜ੍ਹ ਭੁੱਕੀ ਫੀਮ ਚਿੱਟੇ ਤੇ ਲਾ ਰੱਖਿਆ ਜੀ। ਢੇਹਾਂ ਦੇ ਮਹੱਲੇ 'ਚ ਚਿੱਟਾ ਸ਼ਰੇਆਮ ਵਿਕ ਰਿਹਾ ਜੀ। ਇਹ ਵਿੱਚ ਦੇਣ ਵਾਲੇ ਆ ਜੀ, ਉਹ ਵੇਚਣ ਵਾਲੇ ਨੇ ਜੀ। ਅਤੇ ਮੈਨੂੰ ਵੀ ਬਹੁਤ ਜ਼ਿਆਦਾ ਖਤਰਾ ਸੀ ਜੀ। ਮੈਂ ਪਹਿਲਾਂ ਵੀ ਬਿਆਨ ਲਿਖਾਏ ਸੀ ਮੇਰੇ ਘਰਦਿਆਂ ਨੇ, ਅਤੇ ਅੱਜ ਮੈਨੂੰ ਇਕੱਲੇ ਨੂੰ ਫੜ ਕੇ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ ਜੀ। ਮੇਰੇ ਗੁੱਝੀਆਂ ਸੱਟਾਂ ਮਾਰੀਆਂ ਜੀ ਉਹਨਾਂ ਨੇ, ਰੋੜਾਂ ਸੀ ਅਤੇ ਉਹਨਾਂ ਲਵੇ ਕਿਰਚਾਂ ਸੀ। ਮੇਰੇ ਲਵੇ ਦੇ ਇੱਕ ਉਹਨਾਂ ਲਵੇ ਇੱਕ ਦੇਸੀ ਕੱਟਾ ਸੀ ਜੀ। ਜਦੋਂ ਪਬਲਿਕ ਇਕੱਠੀ ਹੋਈ, ਉਹਨਾਂ ਨੇ ਦੇਸੀ ਕੱਟਾ ਲੁਕੋ ਲਿਆ ਜੀ। ਉਹਨਾਂ ਲਵੇ ਦੋ ਨੰਬਰ ਦਾ ਅਸਲਾ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਸੀ ਬਲਜਿੰਦਰ ਸਿੰਘ, ਇੰਚਾਰਜ ਚੌਂਕੀ ਬਹਾਦਰਗੜ੍ਹ। ਬਾਰਾਂ ਸੱਤ
ਸਰ, ਇੱਕ ਇੱਕ ਪੀਰ ਕਲੋਨੀ ਇੱਕ ਮਾਮਲਾ ਹੋਇਆ ਕੁੱਟ ਮਾਰ ਦਾ, ਇੱਕ ਬਹੂ ਰਾਣੀ ਨੂੰ ਛੇੜਦੇ ਸੀ ਗੁਆਂਢੀ ਤੇ ਉਹ ਮਨਾ ਕਰਨ ਤੇ ਉਹਨਾਂ ਨੂੰ ਪਿਆ ਮਹਿੰਗਾ, ਸਰ ਹਸਪੀਟਲ ਤੋਂ ਐਡਮਿਟ ਹੈ। ਮਾਮਲਾ ਕੀ ਹੈ ਇਹ?
ਬਾਰਾਂ ਸੱਤ ਪੱਚੀ ਦੀ ਗੱਲ ਹੈ ਜੀ। ਲੜਾਈ ਝਗੜਾ ਹੋਇਆ ਸੀ ਉਹਨਾਂ ਗੁਆਂਢੀਆਂ ਨਾਲ, ਹਜੂਰਾ ਸਿੰਘ, ਜਗਤਾਰ ਸਿੰਘ ਜੱਗਾ ਵਗੈਰਾ ਉਹਦੇ ਲੜਕੇ ਸੀ। ਉਹ ਬਿਆਨ ਮੁਤਾਬਕ ਉਹਨਾਂ ਲਿਖਿਆ ਸੀ ਉੱਤੋਂ ਕੋਈ ਇੱਟੇ ਰੋੜੇ ਮਾਰਦੇ ਸੀ ਉਹਨਾਂ ਪਰਿਵਾਰ ਨੂੰ ਤੇ ਉਹਨਾਂ ਦੇ ਇਤਰਾਜ਼, ਉਹਨਾਂ ਬਹਿਸਬਾਜ਼ੀ ਹੋਈ, ਕੁੱਟਮਾਰ ਕੀਤੀ ਇਹਨਾਂ ਨੇ। ਬਾਅਦ ਪੜਤਾਲ ਮੁਕੱਦਮਾ ਦਰਜ ਕੀਤਾ ਇਹਨਾਂ ਦੇ ਕੱਲ, ਇੱਕ ਸੌ ਪੰਦਰਾਂ ਨੰਬਰ ਮੁਕੱਦਮਾ ਥਾਣਾ ਸਦਰ patiala ਜੀ।
ਕਿਤਨੇ ਲੋਕ ਦੇ ਨਾਮ ਤੇ ਹੋਇਆ ਸਰ?
ਇਹ ਅੱਠ ਜਣੇ ਨੇ ਜੀ।
ਕੀ ਕੀ ਨਾਮ ਹੈ ਜੀ ਇਹਨਾਂ ਦੇ?
ਇਹਨਾਂ ਜਗਤਾਰ ਸਿੰਘ ਜੱਗਾ, ਹਜੂਰਾ ਸਿੰਘ, ਬਿੰਦਰ, ਗੁਰਪ੍ਰੀਤ ਵਗੈਰਾ ਲੜਕੀਆਂ ਨੇ, ਤਿੰਨ ਚਾਰ ਅ, ਔਰਤਾਂ ਨੇ। ਇਹਨਾਂ ਖਿਲਾਫ ਮੁਕੱਦਮਾ ਦਰਜ ਹੈ ਜੀ।
ਕਿਤਨੀ ਕੁ ਸੱਟ ਮਾਰੀ ਹੈ ਸਰ, ਕਿਸ ਚੀਜ਼ ਦੇ ਕੋਈ ਜੇ?
ਸੱਟਾਂ ਦਾ ਬਲੰਟ ਸੀ ਜੀ ਇਹਨਾਂ ਦੇ।
ਤੇ ਕਿਸ ਕਿਸ ਵਾਰ ਕਿਸ ਹਮ ਕਿੱਦਾਂ ਦਾ ਹਮਵਾਰ ਕੀਤਾ ਸੀ? ਗੰਡਾਸੇ ਮਾਰੇ ਸੀ, ਕੀ ਮਾਰੇ ਸੀ ਸਰ?
ਨਹੀਂ, ਗੰਡਾਸੇ ਵਗੈਰਾ ਨਹੀਂ ਮਾਰੇ ਕੋਈ ਇਹਨਾਂ ਦੇ, ਕੋਈ ਇੱਟੇ ਰੋੜੇ ਮਾਰੇ ਉਹਨਾਂ ਦੇ।
ਕੱਲ ਕਹਿਣ ਦਾ ਮੇਰਾ ਸਰ, ਕੱਲ ਉਹਦਾ ਮੁੰਡਾ ਵੀ ਕਿਤੇ, ਜੋ ਸੰਦੀਪ ਹੈ, ਉਹ ਵੀ ਕਿਤੇ ਰੇਹੜੀ ਚਲਾ ਰਿਹਾ ਸੀ, ਉਹਨੂੰ ਵੀ ਕੁੱਟਮਾਰ ਕੀਤੀ ਗਈ ਹੈ।
ਇਹ ਮਾਮਲਾ ਹਲੇ ਇਹਦਾ ਬਿਆਨ ਦਰਜ ਕਰਕੇ ਬਾਅਦ ਚ ਜਿਵੇਂ ਕਾਰਵਾਈ ਕੀਤੀ ਜਾਵੇਗੀ। ਮੈਸੇਜ ਜ਼ਰੂਰ ਆਇਆ ਰਜਿੰਦਰਾ ਹਸਪਤਾਲ ਤੋਂ, ਦੂਸਰੀ ਧਿਰ ਵੀ ਦਾਖਲ ਹੈ।
ਉਹਨਾਂ ਦੇ ਕਿੰਨੇ ਪਾਰਟੀ ਦਾਖਲ ਹੈ ਜੀ?
ਇੱਕ ਬੰਦਾ ਦਾਖਲ ਹੈ ਉਹਨਾਂ ਦਾ।
ਤੇ ਹੁਣ ਤੁਸੀਂ ਤੁਹਾਡੇ ਵੱਲੋਂ ਗ੍ਰਿਫਤਾਰੀ ਪਈ ਸਰ ਕੋਈ?
ਲੇਟ ਲੇਟ ਹੀ ਰਾਤ ਮੁਕੱਦਮਾ ਦਰਜ ਕੀਤਾ, ਰੇਡ ਕੀ- ਕਰ ਰਹੇ ਹਾਂ, ਭੱਜੇ ਘਰੋਂ।
ਸਾਰੇ ਭੱਜੇ ਪਏ ਨੇ?
ਹਾਂ।